ਕੁਛ ਨਹੀਂ ਕਹਿੰਦੀ 24, ਜਦੋਂ ਪਹਿਲਾਂ ਨਹੀਂ ਕਿਸੇ ਨੇ ਕੁਛ ਕਰਿਆ, ਹੁਣ ਵੀ ਕੀ ਕਰੂਗੀ?
ਪਹਿਲਾਂ ਜਿੰਨੀਆਂ ਸਰਕਾਰਾਂ ਆਈਆਂ ਨੇਗੀਆਂ, ਉਹਨਾਂ ਨੇ ਕੁਝ ਨਹੀਂ ਕੀਤਾ। ਆ ਹੁਣ ਆਮ ਪਾਰਟੀ ਸਰਕਾਰ ਆ ਜਿਹੜੀ ਆਈ ਆ, ਇਹਨਾਂ ਨੇ ਕੀ ਕੀਤਾ? ਹਜ਼ਾਰ ਹਜ਼ਾਰ ਰੁਪਈਆ ਕਹਿ ਕੇ, ਜੋ ਗਰੀਬ ਲੋਕ ਨੇ, ਹਜ਼ਾਰ ਹਜ਼ਾਰ ਰੁਪਈਆ ਕਹਿ ਕੇ ਵੋਟ ਲੈ ਕੇ ਜਿੱਤ ਗਏ, ਮੁੜ ਕੇ ਉਹਨਾਂ ਦਾ ਸਾਰ ਨਹੀਂ ਲੈਤੀ ਉਹਨਾਂ ਦੀ।
ਤੇ ਫਿਰ ਇੰਨਾ ਬਿੱਲ ਆਇਆ ਪਿਆ ਐਡਾ ਘਰੇ, 20,000 ਦਾ ਬਿੱਲ ਆਇਆ ਪਿਆ ਹੈਗਾ, ਕੀ ਫਰੀ ਆ? ਗਰੀਬਾਂ ਵਾਸਤੇ ਸੋਚਣ ਕੁਛ, ਇਹ ਤਾਂ ਤਕੜਿਆਂ ਦੇ ਆ, ਇਹ ਤਾਂ ਤਕੜਿਆਂ ਦੇ ਮਗਰ ਲੱਗੇ ਹੋਏ ਨੇ, ਮਾੜੇ ਨੂੰ ਕੁਛ ਨਹੀਂ ਦੇਖਦੇ ਕੁਛ ਵੀ। ਤਾਂ ਕਹਿੰਦੇ ਸੀਗੇ ਆਮ ਘਰਾਂ ਦੇ ਆ ਅਸੀਂ, ਪਰ ਬਣੇ ਨਹੀਂ ਆਮ ਘਰਾਂ ਦੇ ਇਹ।
ਜਿਹੜੀ ਵਧੀਆ ਹੋਊਗੀ ਉਹਨੂੰ ਪਾ ਦਾਂਗੇ ਦੇਖ ਕੇ ਜੀ।
ਹਾਲੇ ਦੇਖ ਸੋਚਿਆ ਨਹੀਂਗਾ?
ਨਾ, ਹਾਲੇ ਸੋਚਿਆ ਨਹੀਂਗਾ, ਸੋਚਾਂਗੇ ਮੌਕੇ ਤੇ।
ਸਾਨੂੰ ਕੋਈ ਸਹੂਲਤ ਹੀ ਨਹੀਂ ਦਿੱਤੀ।
ਸਾਡੇ ਤਾਂ 12
ਸਾਨੂੰ ਤਾਂ ਸਮਾਂ ਦੀ ਇੱਥੇ ਘੇਰ ਲਿਆ, ਇੱਥੇ ਘੇਰ ਲਿਆ, ਦੇ ਦਿਓ 200, ਦੇ ਦਿਓ 100, ਲੈ ਕੇ ਨਿਕਲ ਜਾਣਾ ਚੱਲ। ਸਰਕਾਰਾਂ ਤੋਂ ਤਾਂ ਜਮਾਂ ਐਨ ਬਸ ਸਤਿਗੁਰ ਬਸ ਇਹਨਾਂ ਤੋਂ ਬਚਾ ਕੇ ਹੀ ਰੱਖੇ।
ਠੀਕ ਹੈ ਨਾ? ਉਸ ਤੋਂ ਬਾਅਦ ਅਸੀਂ ਤਾਂ ਹੁਣ ਇਹ ਗੱਲ ਕਹਿੰਦੇ ਵੀ ਵੋਟ ਕਿਸੇ ਨੂੰ ਪਾਉਣ ਦੀ ਲੋੜ ਹੀ ਨਹੀਂ ਜੀ।
1 ਜੂਨ ਇੱਕ ਵੋਟ, ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਤਾਂ ਉਹ ਸ਼ੁਰੂ ਹੋ ਗਈਆਂ ਨੇ। ਉਮੀਦਵਾਰ ਲੋਕਾਂ ਦੇ ਵਿੱਚ ਜਿਹੜੇ ਉਤਰਨ ਵੀ ਲੱਗ ਗਏ ਨੇ, ਤਾਂ ਲੋਕ ਇਹਨਾਂ ਚੋਣਾਂ ਨੂੰ ਲੈ ਕੇ ਕੀ ਸੋਚਦੇ ਨੇ, ਤਾਂ ਹਰ ਇੱਕ ਜਿਹੜੀ ਵਿਚਾਰ ਵਟਾਂਦਰਾ ਹੁੰਦੀ ਹੈ ਤਾਂ ਉਹ ਸੱਥਾਂ ਦੇ ਵਿੱਚ ਹੁੰਦੀ ਹੈ। ਹਰ ਇੱਕ ਉਮੀਦਵਾਰ ਦੇ ਕੰਮ, ਹਰ ਇੱਕ ਉਮੀਦਵਾਰ ਨੂੰ ਲੋਕ ਕੀ ਕੁਝ ਦੇਖਦੇ ਨੇ, ਤਾਂ ਉਹ ਲੋਕਾਂ ਦੇ ਵਿੱਚ ਚਰਚਾ ਹੁੰਦੀ ਹੈ। ਕਿਵੇਂ ਹੋ ਪ੍ਰਧਾਨ ਜੀ, ਠੀਕ ਹੋ?
ਹਾਂ ਜੀ, ਬਹੁਤ ਵਧੀਆ, ਬਹੁਤ ਵਧੀਆ।
ਚੋਣਾਂ ਦੀ ਤਿਆਰੀਆਂ ਸ਼ੁਰੂ ਹੋ ਗਈਆਂ, ਕਿਵੇਂ ਦੇਖਦੇ ਹੋ, ਕੀ 24 ਕੀ ਕਹਿੰਦੀ ਹੈ?
ਕੁਛ ਨਹੀਂ ਕਹਿੰਦੀ 24, ਜਦੋਂ ਪਹਿਲਾਂ ਨਹੀਂ ਕਿਸੇ ਨੇ ਕੁਛ ਕਰਿਆ, ਹੁਣ ਵੀ ਕੀ ਕਰੂਗੀ? ਸਰਕਾਰਾਂ ਤੋਂ ਤਾਂ ਜਮਾਂ ਐਨ ਬਸ ਸਤਿਗੁਰ ਬਸ ਇਹਨਾਂ ਤੋਂ ਬਚਾ ਕੇ ਹੀ ਰੱਖੇ।
ਸਰਕਾਰਾਂ ਮੈਨੀਫੈਸਟੋ ਦੇ ਜ਼ਿਕਰ ਕਰਦੇ ਨੇ ਵੀ ਲੋਕਾਂ ਨੂੰ ਅਸੀਂ ਫ੍ਰੀ ਬਿਜਲੀ ਦੇਤੀ, ਆਹ ਕਰਤਾ, ਉਹ ਕਰਤਾ।
ਕੁਛ ਨਹੀਂ, ਕੁਛ ਨਹੀਂ ਦਿੰਦੇ ਫਿਰ। ਇੰਨਾ ਬਿੱਲ ਆਇਆ ਪਿਆ ਐਡਾ ਘਰੇ, 20,000 ਦਾ ਬਿੱਲ ਆਇਆ ਪਿਆ ਹੈਗਾ, ਕੀ ਫਰੀ ਆ? ਨਾ ਦੇਖਦੇ ਆ ਕੁਛ, ਨਾ ਵਾਸਤਾ, ਕੁਛ ਨਹੀਂ ਕਰ ਸਕਦੇ ਇਹ ਨਾ।
ਹੁਣ ਚੋਣਾਂ ਆ ਗਈਆਂ ਫਿਰ।
ਚੋਣਾਂ ਆ ਗਈਆਂ, ਚੋਣਾਂ ਜਦੋਂ ਪਹਿਲਾਂ ਨੇ ਨਹੀਂ ਕੁਛ ਕਰਿਆ, ਹੁਣ ਕੀ ਕਰਨਗੇ ਇਹ? ਹੁਣ ਵੀ ਕੁਛ ਨਹੀਂ ਕਰਦੇ।
ਵੋਟ ਦਾ ਇੱਕ ਅਧਿਕਾਰ ਤਾਂ ਹੁੰਦਾ, ਤਾਂ ਪਾਓਗੇ ਵੋਟ?
ਵੋਟ ਤਾਂ ਪਾਉਣੀ ਆ, ਚੱਲ ਜਿਹੜਾ ਕੋਈ ਵਧੀਆ ਲੱਗੂਗਾ ਉਹਨੂੰ।
ਉਮੀਦਵਾਰ 'ਚ ਹੋਣਾ ਕੀ ਕੁਛ ਚਾਹੀਦਾ ਤੁਹਾਡੇ ਮੁਤਾਬਿਕ, ਕੀ ਕੁਛ ਕਰਨਾ?
ਗਰੀਬਾਂ ਵਾਸਤੇ ਸੋਚਣ ਕੁਛ, ਇਹ ਤਾਂ ਤਕੜਿਆਂ ਦੇ ਆ, ਇਹ ਤਾਂ ਤਕੜਿਆਂ ਦੇ ਮਗਰ ਲੱਗੇ ਹੋਏ ਨੇ, ਮਾੜੇ ਨੂੰ ਕੁਛ ਨਹੀਂ ਦੇਖਦੇ ਕੁਛ ਵੀ।
ਆਮ ਆਦਮੀ ਤਾਂ ਆਮ ਘਰਾਂ ਦੀ ਸੀ।
ਇਹਨਾਂ ਨੇ ਕਹਿੰਦੇ ਸੀਗੇ ਆਮ ਘਰਾਂ ਦੇ ਆ ਅਸੀਂ, ਪਰ ਬਣੇ ਨਹੀਂ ਆਮ ਘਰਾਂ ਦੇ ਇਹ। ਇਹਨਾਂ ਨੇ ਕੁਛ ਨਹੀਂ ਕਰਿਆ, ਇਹ ਵੀ ਬਹਿ ਗਏ ਬਸ।
ਲੋਕ ਫਿਰ ਜਵਾਬ ਦੇਣਗੇ ਮੂੰਹ ਤੋੜ?
ਐਤਕੀਂ ਦੇਣਗੇ ਜਵਾਬ।
ਤੁਹਾਡੇ ਮੁਤਾਬਿਕ ਕਿਹੜਾ ਲੀਡਰ ਹੁਣ ਤੱਕ, ਬਹੁਤ ਵਿਰੋਧੀ ਵੀ ਨੇ, ਕਿਹੜਾ ਲੀਡਰ ਚੰਗਾ ਕੰਮ ਕਰ?
ਚੰਗਾ ਤਾਂ ਯਾਰ ਕਿਸੇ ਨੇ ਵੀ ਨਹੀਂ ਕਰਿਆ ਅਜੇ ਤੱਕ, ਕਿਸੇ ਨੇ ਨਹੀਂ ਕਰਿਆ ਹਜੇ ਤੱਕ ਕੋਈ ਵੀ। ਗਰੀਬਾਂ ਵਾਸਤੇ ਸੋਚਣ ਫੇਰ ਹੈ। ਇਹ ਤਾਂ ਅਮੀਰਾਂ ਦੇ ਆ, ਅਮੀਰਾਂ ਦੇ ਮਗਰ ਲੱਗੇ ਹੋਏ ਨੇ, ਗਰੀਬਾਂ ਦਾ ਕੋਈ ਨਹੀਂ ਕੁਛ ਕਰਦੇ।
ਤੁਸੀਂ ਕਿਵੇਂ ਦੇਖਦੇ ਹੋ ਪ੍ਰਧਾਨ ਜੀ?
ਮੈਂ ਤਾਂ ਆਪ ਵੀਰੇ ਡਿਸਪੋਜ਼ਲ ਆ, ਮੈਂ ਤਾਂ ਕਿੱਥੇ ਇਹਨੂੰ ਇਹ ਪੁੱਛ ਤੂੰ।
ਵੋਟ ਪਾਓਗੇ?
ਵੋਟ ਤਾਂ ਪਾਵਾਂਗੇ।
ਕਿਹਨੂੰ, ਕੀ, ਕਿਹੜਾ ਉਮੀਦਵਾਰ ਲੱਗਦਾ ਵੀ ਉਹਨੂੰ ਜਦੋਂ ਕਿਹੜੀ ਹੈ ਲੱਗਦੀ ਹੈ?
ਜਿਹੜਾ ਵਧੀਆ ਜਿਹੜੀ ਵਧੀਆ ਹੋਊਗੀ ਉਹਨੂੰ ਪਾ ਦਾਂਗੇ ਦੇਖ ਕੇ ਜੀ।
ਹਾਲੇ ਦੇਖ ਸੋਚਿਆ ਨਹੀਂਗਾ?
ਨਾ, ਹਾਲੇ ਸੋਚਿਆ ਨਹੀਂਗਾ, ਸੋਚਾਂਗੇ ਮੌਕੇ ਤੇ।
ਤਾਂ ਆਉਣਗੇ ਵੀ
ਮੌਕਾ ਦੱਸੂਗਾ, ਕੀ ਕਹਿੰਦੇ ਆ, ਮੌਕਾ ਦੱਸੂਗਾ ਵੀ ਕਿਹੜੇ ਨੂੰ ਪਾਉਣੀ ਆ ਵੋਟ, ਕਿਹੜਾ ਬੰਦਾ ਵਧੀਆ ਹੈਗਾ। ਜਿਹੜਾ ਕੋਈ ਦਿਲ ਨੂੰ ਵਧੀਆ ਲੱਗਿਆ, ਜੇ ਕਰੂਗਾ ਕੋਈ ਗਰੀਬਾਂ ਦਾ ਤਾਂ ਠੀਕ ਹੈ, ਨਹੀਂ ਰਾਮ ਰਾਮ।
ਨਹੀਂ, ਜਿੱਥੇ ਹੋਰ ਆਏ ਤਾਂ ਇਹ ਵੀ
ਬਸ ਹਾਂ, ਜਿਹੜੇ ਆ ਪਹਿਲਾਂ ਆ ਕੇ ਖਾ ਕੇ ਵਗ ਗਏ, ਹੁਣ ਇਹ ਖਾ ਕੇ ਵਗ ਜਾਣਗੇ ਭਾਈ, ਹੁਣ ਆਪਾਂ ਕੀ ਕਰ ਸਕਦੇ ਹਾਂ ਇਹਨਾਂ ਦਾ?
ਤੁਸੀਂ ਇੱਕ ਆਮ ਡਰਾਈਵਰ ਹੋ, ਗੱਡੀਆਂ ਸਾਰਾ ਦਿਨ ਸੜਕਾਂ ਤੇ ਚੱਲਦੀਆਂ ਨੇ, ਤੁਹਾਡੇ ਮੁਤਾਬਿਕ ਤੁਹਾਨੂੰ ਕਿਹੜੀ ਸਹੂਲਤ ਜਿਹੜੀ?
ਸਾਨੂੰ ਕੋਈ ਸਹੂਲਤ ਹੀ ਨਹੀਂ ਦਿੱਤੀ।
ਸਾਡੇ ਤਾਂ 12
ਸਾਨੂੰ ਤਾਂ ਸਮਾਂ ਦੀ ਇੱਥੇ ਘੇਰ ਲਿਆ, ਇੱਥੇ ਘੇਰ ਲਿਆ, ਦੇ ਦਿਓ 200, ਦੇ ਦਿਓ 100, ਲੈ ਕੇ ਨਿਕਲ ਜਾਣਾ ਚੱਲ। ਕੋਈ ਨਹੀਂ ਸਾਡਾ ਡਰਾਈਵਰਾਂ ਵਾਸਤੇ ਕੋਈ ਨਹੀਂ ਸੋਚਦਾ, ਸਮਾਂ ਦੀ ਬੰਦ ਕਰਨ ਤੇ ਲੱਗੇ ਹੋਏ ਆ ਡਰਾਈਵਰਾਂ ਦੀਆਂ ਗੱਡੀਆਂ। ਇਹਨਾਂ ਦਾ ਕੋਈ ਉਹ ਨਹੀਂ, ਸਰਕਾਰਾਂ ਦਾ ਕਿਸੇ ਦਾ ਕੁਝ ਨਹੀਂ ਬਣਿਆ।
ਹੋਰ ਵੀ ਬੈਠੇ ਨੇ, ਪੁੱਛਦੇ ਆ, ਕਿਸ ਤਰੀਕੇ ਦੇਖਦੇ ਹੋ 2024 ਦੇ?
ਮੂੰਹ ਪੱਕੇ ਬੋਲੇ, ਮੂੰਹ ਪੱਕੇ ਨਹੀਂ ਹੁੰਦਾ।
ਸਹੀ ਹੈ, ਤਾਂ ਹਰ ਕੋਈ ਇਸ ਕੈਮਰੇ ਤੋਂ ਭੱਜਦਾ ਕਿਉਂਕਿ ਲੋਕ ਸਭਾ ਜਿਸ ਤਰੀਕੇ ਚੋਣਾਂ ਆ ਰਹੀਆਂ ਨੇ ਤਾਂ ਹਰ ਇੱਕ ਆਪਦੇ ਤੌਰ ਤਰੀਕੇ ਨਾਲ ਸੋਚਦਾ ਵੀ ਇਹ ਉਮੀਦਵਾਰ ਚੰਗਾ ਹੋਣਾ ਚਾਹੀਦਾ ਹੈ, ਇਸ ਨੂੰ ਇਸ ਕੰਮਾਂ ਨੂੰ ਲੈ ਕੇ ਅੱਗੇ ਆਉਣਾ ਚਾਹੀਦਾ ਹੈ, ਇਹਨਾਂ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਤਾਂ ਹਰ ਕੋਈ ਆਪੋ ਆਪਣੇ ਦਾਅ ਪੇਚ ਵੀ ਲਾ ਰਿਹਾ ਹਰ ਇੱਕ ਪਾਰਟੀ। ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੇ ਸੀਟ ਦੀ ਤਾਂ ਕਾਂਗਰਸ ਨੇ ਵੀ ਆਪਣਾ ਉਮੀਦਵਾਰ ਲੋਕਾਂ ਦੇ ਵਿੱਚ ਉਤਾਰਤਾ, ਅਕਾਲੀ ਦਲ, ਕਾਂਗਰਸ ਤੇ ਅਸੀਂ ਗੱਲ ਕਰੀਏ ਆਮ ਆਦਮੀ ਹੋਰ ਵੀ ਮੌਜੂਦ ਨੇ। ਕਿਸ ਤਰੀਕੇ ਦੇਖਦੇ ਹੋ ਚੋਣਾਂ ਦੀਆਂ ਤਿਆਰੀਆਂ ਨੂੰ ਲੈ ਕੇ, ਕਿਸ ਨੂੰ ਵੋਟ ਪਾਓਗੇ?
ਚੋਣਾਂ ਦੀਆਂ ਤਿਆਰੀਆਂ ਤੇ ਜੀ ਤੁਸੀਂ ਐ ਲਾ ਲਓ ਵੀ ਕਿਸੇ ਨੂੰ ਪਾਉਣ ਦੀ ਲੋੜ ਨਹੀਂ ਵੋਟ, ਠੀਕ ਹੈ ਨਾ? ਪਹਿਲਾਂ ਜਿੰਨੀਆਂ ਸਰਕਾਰਾਂ ਆਈਆਂ ਨੇਗੀਆਂ ਉਹਨਾਂ ਨੇ ਕੁਝ ਨਹੀਂ ਕੀਤਾ। ਆ ਹੁਣ ਆਮ ਪਾਰਟੀ ਸਰਕਾਰ ਆ ਜਿਹੜੀ ਆਈ ਆ, ਇਹਨਾਂ ਨੇ ਕੀ ਕੀਤਾ? ਹਜ਼ਾਰ ਹਜ਼ਾਰ ਰੁਪਈਆ ਕਹਿ ਕੇ, ਜੋ ਗਰੀਬ ਲੋਕ ਨੇ, ਹਜ਼ਾਰ ਹਜ਼ਾਰ ਰੁਪਈਆ ਕਹਿ ਕੇ ਵੋਟ ਲੈ ਕੇ ਜਿੱਤ ਗਏ, ਮੁੜ ਕੇ ਉਹਨਾਂ ਦਾ ਸਾਰ ਨਹੀਂ ਲੈਤੀ ਉਹਨਾਂ ਦੀ, ਠੀਕ ਹੈ ਨਾ? ਉਸ ਤੋਂ ਬਾਅਦ ਅਸੀਂ ਤਾਂ ਹੁਣ ਇਹ ਗੱਲ ਕਹਿੰਦੇ ਵੀ ਵੋਟ ਕਿਸੇ ਨੂੰ ਪਾਉਣ ਦੀ ਲੋੜ ਹੀ ਨਹੀਂ ਜੀ, ਕਿਉਂਕਿ ਤਕੜਿਆਂ ਦੀ ਇਹ ਸਰਕਾਰ ਆ ਗਈ ਤੇ ਗਰੀਬਾਂ ਨੂੰ ਕੋਈ ਪੁੱਛਦਾ ਨਹੀਂ। ਗਰੀਬ ਤੁਹਾਨੂੰ ਪਤਾ ਹੀ ਆ, ਭੋਲੇ ਨੇਗੇ ਇਹ, ਠੀਕ ਹੈ, ਇਹਨਾਂ ਦੇ ਵੋਟਾਂ ਭੋਲ ਭੁਲਾ ਕੇ ਲੈ ਜਾਂਦੇ ਆ ਮਾੜਾ ਮੋਟਾ ਮਾਰ ਕੇ ਪੈਂਤਰੇ, ਠੀਕ ਹੈ ਨਾ? ਪਰ ਕੋਈ ਕਿਸੇ ਨੂੰ ਵੋਟ ਪਾਉਣ ਦੀ ਲੋੜ ਨਹੀਂ। ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਕੋਈ ਕਿਸੇ ਨੂੰ ਵੋਟ ਪਾਉਣ ਦੀ ਲੋੜ ਨਹੀਂ, ਬਸ ਕਿਸੇ ਨੇ ਕੁਝ ਨਹੀਂ ਕਰਨਾ।
ਮੁਤਾਬਿਕ ਲੀਡਰ 'ਚ ਚੰਗਿਆਈ ਕਿਹੜੀ ਕਿਹੜੀ ਹੋਣੀ?
ਚੰਗਾ ਤਾਂ ਹੁਣ ਲੱਗਦੀ ਨਹੀਂ ਕੋਈ, ਚੰਗਾ ਤਾਂ ਕੋਈ ਨਹੀਂ ਲੱਗਦਾ, ਠੀਕ ਹੈ ਨਾ? ਉਧਰੋਂ ਮੋਦੀ ਸਾਹਿਬ ਕਹਿੰਦੇ ਵੀ ਅਸੀਂ ਆਹ ਕਰ ਦਾਂਗੇ ਜੀ, ਅੱਛੇ ਦਿਨ ਆਉਣਗੇ, ਲੋਕਾਂ ਦੇ ਮਾੜੇ ਦਿਨ ਆ ਰਹੇ ਨੇ। ਚੰਗਾ ਤਾਂ ਕੋਈ ਆਇਆ ਨਹੀਂ ਅੱਜ ਤੱਕ, ਦੇਖਿਆ ਨਹੀਂ, ਕਿੰਨਾ ਚਿਰ ਹੋ ਗਿਆ।
ਹਰ ਇੱਕ ਲੀਡਰ ਆਪਦੇ ਚੰਗੇ ਕੰਮਾਂ ਨੂੰ ਲੈ ਕੇ ਹੁਣ ਲੋਕਾਂ 'ਚ ਆ।
ਹਾਂ, ਚੰਗੇ ਤਾਂ ਕਹਿੰਦੇ ਨੇ ਜੀ, ਪਹਿਲਾਂ ਚੰਗੇ ਕਹਿੰਦੇ ਨੇ ਵੋਟ ਲੈਣ ਵਾਸਤੇ, ਬਾਅਦ ਚ ਮਾੜੇ ਬਣ ਜਾਂਦੇ ਨੇ, ਕੀ ਕਰੀਏ? ਪਰ ਉਹ ਕਹਿੰਦੇ ਨੇ ਹੁੰਦੇ, ਮਨ ਅੱਕ ਗਿਆ ਹੁਣ ਤਾਂ ਵੀ ਕੋਈ ਕਿਸੇ ਨੂੰ ਵੋਟ ਪਾਉਣ ਦੀ ਲੋੜ ਨਹੀਂ, ਬਸ।
ਚਿੱਤ ਨਹੀਂ ਮੰਨਦਾ ਵੋਟ।
ਜਮੇ ਚਿੱਤ ਨਹੀਂ ਮੰਨਦਾ ਜੀ ਆਉਂਦਾ ਬਸ।
ਤਾਂ ਹਰ ਕੋਈ ਆਪੋ ਆਪਣਾ ਦਾਅ ਪੇਚ ਖੇਡਦਾ, ਹਰ ਇੱਕ ਦੀ ਆਪੋ ਆਪਣੀ ਆਈਡੀਓਲੋਜੀ ਹੈ ਵੀ ਕਿਹਨੂੰ ਵੋਟ ਪਾਈਏ ਜਾਂ ਫਿਰ ਨਾ ਪਾਈਏ। ਤਾਂ ਹਰ ਇੱਕ ਇਨਸਾਨ ਆਪਣੇ ਤਰੀਕੇ ਨਾਲ ਸੋਚ ਰਿਹਾ। ਪਰ ਇਹ ਇੱਕ ਇਸ ਛੋਟੀ ਜਿਹੀ ਸੱਥ ਦੇ ਵਿੱਚ ਲੋਕਾਂ ਨਾਲ ਮੁਲਾਕਾਤ ਕਰਾਈ ਹੈ ਟੈਕਸੀ ਸਟੈਂਡ ਦੇ ਵਿੱਚ। ਹਰ ਇੱਕ ਡਰਾਈਵਰ ਵੀਰ ਜਿਹੜਾ ਪੂਰੇ ਪੰਜਾਬ, ਪੂਰੇ ਦੇਸ਼ ਦਾ ਜਿਹੜਾ ਸਫ਼ਰ ਤੈਅ ਕਰਦਾ ਤੇ ਉਹ ਇਹਨਾਂ ਚੋਣਾਂ ਨੂੰ ਲੈ ਕੇ ਕੀ ਸੋਚਦਾ, ਤਾਂ ਉਹਨਾਂ ਨਾਲ ਜਿਹੜੀ ਖਾਸ ਗੱਲਬਾਤ ਕਰਾਈ ਹੈ। ਹੋਰ ਵੀ ਲੋਕਾਂ ਨਾਲ ਮੁਲਾਕਾਤ ਕਰਾਉਂਦੇ ਰਵਾਂਗੇ, ਤਦ ਤੱਕ ਦਿਓ ਇਜਾਜ਼ਤ। ਮੈਂ ਰਸ਼ਪਿੰਦਰ ਸਿੰਘ, ਧੰਨਵਾਦ।